ਫਾਜ਼ਿਲਕਾ ਦੇ ਪਿੰਡ ਸੜੀਆਂ ਵਿਖੇ ਧੰਨ ਧੰਨ ਬਾਬਾ ਨੱਥੂ ਦਾਸ, ਧੰਨ ਧੰਨ ਬਾਬਾ ਅਰਜਨ ਦਾਸ ਦੀ ਸਮਾਧ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ, ਕਲਾਕਾਰਾਂ ਬੰਨੇ ਰੰਗ। ਫਾਜ਼ਿਲਕਾ ਦੇ ਪਿੰਡ ਸੜੀਆਂ ਵਿਖੇ ਧੰਨ ਧੰਨ ਬਾਬਾ ਨੱਥੂ ਦਾਸ, ਧੰਨ ਧੰਨ ਬਾਬਾ ਅਰਜਨ ਦਾਸ ਦੀ ਸਮਾਧ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਤੇਰ੍ਹਾਂ ਅਤੇ ਚੌਦਾਂ ਪੋਹ ਨੂੰ ਲਗਾਇਆ ਜਾਂਦਾ ਹੈ। ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਇੱਕ ਪੋਹ ਤੋਂ ਲੜੀਵਾਰ ਸ਼੍ਰੀ ਅਖੰਡ ਪਾਠ ਰੱਖੇ ਜਾਂਦੇ ਹਨ ਅਤੇ ਤੇਰ੍ਹਾਂ ਪੋਹ ਨੂੰ ਭੋਗ ਪਾਏ ਜਾਂਦੇ ਹਨ ਅਤੇ ਚੌਦਾਂ ਪੋਹ ਵਾਲੇ ਦਿਨ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨ ਲਈ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਦੋ ਦਿਨ ਲਗਾਤਾਰ ਵਰਤਾਇਆ ਜਾਂਦਾ ਹੈ। ਇਸ ਵਾਰ ਪਹੁੰਚੇ ਗਾਇਕ ਸੁਖਵਿੰਦਰ ਸੁੱਖੀ, ਹਰਪ੍ਰੀਤ ਬੁੱਧੋਕੇ, ਕਮਲ ਸ਼ੇਰਗਿੱਲ ਅਤੇ ਚਾਚੀ ਲੁਤਰੋ ਨੇ ਰੰਗ ਬੰਨੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਵਾਰੀ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, ਵਾਰੀ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ। ਆਈਲੈਟਸ ਵੀ ਕੀਤੀ ਮੈਂ ਕਿਸੇ ਕੰਮ ਨਾ ਆਈ, ਆਈਲੈਟਸ ਵੀ ਕੀਤੀ ਮੈਂ ਕਿਸੇ ਕੰਮ ਨਾ ਆਈ। ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ, ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਮੈਂ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਾਂਗੇ ਮੈਂ ਤੇਰਾ ਦਾਦੂ ਕਹਿੰਦਾ ਸੀ।
ਬੜੀ ਮਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਬੜੀ ਮਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਕਰਕੇ ਉੱਥੋਂ ਰਿਜੈਕਟ ਉਹਨਾਂ ਨੇ ਦਿੱਤੀ ਮੋਹਰ ਕੁੜੇ, ਉਹਨਾਂ ਨੇ ਦਿੱਤੀ ਮੋਹਰ ਕੁੜੇ। ਉਸਤਾਦ ਜੀ, ਥੋੜੀ ਲੈ ਵਧਾ ਕੇ ਆਓ ਜੀ।
ਪਾਣੀ ਭਰਦੀ ਓ ਕੁੜੀਓ ਨੀ, ਨਾ ਮਾਰੋ ਅੱਜ ਫਕਰ ਨੂੰ ਤਾਨੇ। ਧੀ ਤੋਂ ਪੁੱਤ ਚੌਧਰੀ ਦਾ ਕਮਲਿਓ ਬਹਿ ਗਿਆ ਬਸ ਬਗਾਨੇ। ਮਾਪੇ ਮਰੇ ਨਿਆਣੇ ਦੇ, ਮਾਪੇ ਮਰੇ ਨਿਆਣੇ ਦੇ, ਰੱਬ ਨੇ ਬਸ ਭਾਈਆਂ ਦੇ ਪਾਤਾ। ਮੈਂ ਪੁੱਤ ਤਾਂ ਜੱਟ ਦਾ ਸੀ ਕਮਲਿਓ, ਗੱਲ ਸਾਧ ਬਣਾਤਾ। ਮੈਂ ਪੁੱਤ ਤਾਂ ਜੱਟ ਦਾ ਸੀ ਕਮਲੀਓ, ਰੰਨ ਨੇ ਸਾਧ ਬਣਾਤਾ। ਬਾਕੀ ਘਰੇ ਜਾ ਕੇ ਵਜਾਈ।
ਅ, ਪਿੰਡ ਸੜੀਆਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਸ਼ਾਨਦਾਰ ਮੇਲਾ ਕਰਵਾਇਆ ਗਿਆ। ਸਾਡੇ ਨਾਲ ਮੇਲਾ ਕਮੇਟੀ ਮੈਂਬਰ ਮੌਜੂਦ ਨੇ, ਸੇਵਾਦਾਰ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਕਦੋਂ ਤੋਂ ਮੇਲਾ ਲੱਗ ਰਿਹਾ ਔਰ ਕਿਹੜੇ ਬਾਬਾ ਜੀ ਦੀ ਯਾਦ ਦੇ ਵਿੱਚ ਮੇਲਾ ਲੱਗ ਰਿਹਾ। ਹਾਂਜੀ ਭਾਈ, ਸ਼ੁਭ ਨਾਮ ਜੀ?
ਅ, ਹਰੀਸ਼ ਚੰਦਰ ਜੀ।
ਹਰੀਸ਼ ਚੰਦਰ ਜੀ, ਅੱਜ ਜੋ ਪਿੰਡ ਸੜੀਆਂ ਦੇ ਵਿੱਚ ਮੇਲਾ ਲੱਗ ਗਿਆ ਹੈ, ਇਹ ਕਿਹੜੇ ਬਾਬਾ ਜੀ ਦਾ ਮੇਲਾ ਔਰ ਕਦੋਂ ਤੋਂ ਲੱਗ ਰਿਹਾ?
ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ ਪੱਤਰਕਾਰ ਸਾਹਿਬ ਜੀ, ਜਿਹੜਾ ਤੁਸੀਂ ਸਾਡੇ ਇੱਥੇ ਮੇਲੇ ਤੇ ਪਹੁੰਚੇ ਹੋ ਜੀ। ਇਹ ਮੇਲਾ ਜੀ ਬਾਬਾ ਅਰਜਨ ਦਾਸ, ਬਾਬਾ ਅਰਜਨ ਨੱਥੂ ਦਾਸ ਸੰਗਤ ਸਾਹਿਬ ਸੱਚੀ ਦਾੜੀ ਦਾ ਮੇਲਾ ਲੱਗ ਲੱਗਦਾ ਹੈ ਜੀ। ਹਰ ਸਾਲ ਦੀ ਤਰ੍ਹਾਂ ਤੇਰਾਂ ਪੋਹ ਨੂੰ ਮੇਲਾ ਲੱਗਦਾ ਹੈ ਜੀ, ਪਰ ਹੁਣ ਇਹ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਦਾ ਨੂੰ ਸਮਰਪਿਤ ਕਰਦੇ ਤੇ ਚੌਦਾਂ ਪੋਹ ਨੂੰ ਅਸੀਂ ਕਲਾਕਾਰ ਲਗਾਈਦਾ ਜੀ।
ਕਿਸ ਤਰ੍ਹਾਂ ਦੇ ਮੇਲੇ ਦੇ ਵਿੱਚ ਪ੍ਰਬੰਧ ਹੁੰਦੇ ਆ?
ਮੇਲੇ ਦੇ ਵਿੱਚ ਸੰਪੂਰਨ ਤੌਰ ਤੇ ਹਰੇਕ ਚੀਜ਼ ਦਾ ਪ੍ਰਬੰਧ ਹੁੰਦਾ, ਲੰਗਰ ਦਾ ਪ੍ਰਬੰਧ ਹੁੰਦਾ ਜੀ। ਸਵੇਰੇ ਸਵੇਰ ਨਾਲ ਇਸ ਵਾਰ ਤਾਂ ਅਸੀਂ ਗੁਲਾਬ ਜਾਮਣ ਅਤੇ ਪਕੌੜੇ ਦੋ ਦਿਨ ਅਸੀਂ ਤੇਰਾਂ ਪੋਹ ਅਤੇ ਚੌਦਾਂ ਪੋਹ ਨੂੰ ਚਲਾਏ ਆ ਜੀ। ਅਤੇ ਕਲਾਕਾਰ ਚੌਦਾਂ ਪੋਹ ਨੂੰ ਆਉਂਦਾ ਜੀ, ਤੇਰਾਂ ਪੋਹ ਨੂੰ ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਸਮਰਪਿਤ ਹੋਣ ਦੇ ਨਾਤੇ ਅਸੀਂ ਕੀਰਤਨ ਜੱਥੇ ਮੰਗਾਈਦੇ ਜੀ, ਕੀਰਤਨ ਕਰਦੇ ਜੀ।
ਹਰ ਵਾਰੀ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ, ਇਸ ਵਾਰੀ ਕਿਹੜੇ ਕਲਾਕਾਰਾਂ ਨੂੰ ਸੱਦਾ ਦਿੱਤਾ ਗਿਆ ਸੀ?
ਇਸ ਵਾਰ ਜੀ ਸੁਖਵਿੰਦਰ ਸੁੱਖੀ ਆਏ ਸੀ ਜੀ, ਉਹਨਾਂ ਦੇ ਨਾਲ ਲਤਰੋ ਚਤਰੋ, ਹਰਪ੍ਰੀਤ ਬੁੱਧੋ ਕੀ ਪਹੁੰਚੇ ਸੀ ਸਾਨੂੰ ਇੱਥੇ ਤੇ ਜੀ।
ਦੇਖਿਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਮੇਲੇ ਅਲੋਪ ਹੁੰਦੇ ਜਾ ਰਹੇ ਨੇ, ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪੰਜਾਬ ਦਾ ਇੱਕ ਕਲਚਰ ਹੈ ਜੀ, ਮੇਲੇ ਲਗਾਤਾਰ ਜਿੱਥੇ ਜਿੱਥੇ ਚੱਲਦੇ ਰਹਿੰਦੇ ਨੇ ਉੱਥੇ ਭਾਈਚਾਰਾ ਬਣਿਆ ਰਹਿੰਦਾ ਜੀ। ਜਿੱਥੇ ਮੇਲੇ ਨਹੀਂ ਲੱਗਦੇ ਜੀ, ਉੱਥੇ ਭਾਈਚਾਰੇ 'ਚ ਕਿਤੇ ਨਾ ਕਿਤੇ ਵਿਗਾੜ ਪੈਂਦਾ ਜਾਂਦਾ ਪੈ ਰਿਹਾ ਹੈ। ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਨੂੰ, ਕਲਚਰ ਨੂੰ ਜੇਕਰ ਬਚਾਉਣਾ ਤੁਸੀਂ ਤੇ ਇਹੋ ਜਿਹੇ ਮੇਲੇ ਲੱਗਦੇ ਰਹਿਣੇ ਚਾਹੀਦੇ ਨੇ, ਜਿੱਥੇ ਸਾਰਾ ਭਾਈਚਾਰਾ ਪਾਰਟੀ ਬਾਜੀ ਤੋਂ ਉੱਠ ਕੇ ਇਕੱਠਾ ਹੁੰਦਾ ਹੈ ਤੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਇੱਕ ਦੂਜੇ ਨਾਲ, ਜੇ ਜੇਕਰ ਕਲਾਕਾਰ ਲੱਗੇ ਤਾਂ ਕਲਾਕਾਰ ਸੁਣਦੇ ਆ, ਜੇ ਕੀਰਤਨ ਜਥੇ ਲੱਗੇ ਤਾਂ ਕੀਰਤਨ ਜਥੇ ਸੁਣਦੇ ਆ। ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਵੀ ਰਲ ਮਿਲ ਕੇ ਇਹ ਮੇਲਿਆਂ ਨੂੰ, ਜਿਹੜੀ ਪੁਰਾਣੀ ਆਪਣੀ ਪਰੰਪਰਾ ਹੈਗੀ, ਉਹਨੂੰ ਕਾਮਯਾਬ ਰੱਖਣਾ ਚਾਹੀਦਾ ਜੀ।
ਸਹਿਯੋਗ ਕਿਸ ਤਰ੍ਹਾਂ ਦਾ ਰਹਿੰਦਾ ਇਲਾਕੇ ਦਾ?
ਸੰਯੋਗ ਸਾਨੂੰ ਜੀ ਪੂਰੇ ਪਿੰਡ ਦਾ ਪੂਰਾ ਸੰਯੋਗ ਹੈਗਾ ਜੀ, ਤਿੰਨਾਂ ਸੜੀਆਂ ਦਾ ਸਾਨੂੰ ਪੂਰਾ ਸੰਯੋਗ, ਪਿੰਡ ਸਹੀ ਵਾਲਾ ਢਾਣੀਆਂ ਦਾ ਸਾਨੂੰ ਪੂਰਾ ਸੰਯੋਗ ਹੁੰਦਾ ਜੀ। ਅਸੀਂ ਸਾਰਾ ਪਿੰਡ ਰਲ ਮਿਲ ਕੇ ਸਾਡਾ ਅਸੀਂ ਮੇਲਾ ਮਨਾਉਂਦੇ ਹਾਂ। ਮੇਲਾ ਕਮੇਟੀ ਦੇ ਸਾਡਾ ਪੂਰਾ ਸੰਯੋਗ ਹੁੰਦਾ ਹੈ, ਆਪਣਾ ਤਿੰਨਾਂ ਪਿੰਡਾਂ ਦਾ ਹੁੰਦਾ ਜੀ।
ਜੀ।
ਇੱਥੇ ਇੱਕ ਪੋਹ ਤੋਂ ਲੜੀਵਾਰ ਪਾਠ ਰੱਖੇ ਜਾਂਦੇ ਆ ਜੀ, ਗਿਆਰਾਂ ਪੋਹ ਤੱਕ ਲੜੀਵਾਰ ਪਾਠ ਰੱਖੇ ਜਾਂਦੇ।
ਜੀ।
ਗਿਆਰਾਂ ਪੋਹ ਨੂੰ ਅਸੀਂ ਬਾਬਾ ਜੀ ਦਾ ਪਾਠ ਰੱਖ ਕੇ ਤੇਰਾਂ ਪੋਹ ਨੂੰ ਭੋਗ ਪਾਉਣੇ ਜੀ। ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੀਰਤਨੀ ਜਥੇ ਕੀਰਤਨ ਕਰਵਾ ਕੇ ਅਸੀਂ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹਾਂ ਜੀ ਤੇ ਸਿੱਖੀ ਨੂੰ ਸਮਰਪਿਤ ਕਰਦੇ ਹਾਂ ਜੀ।
ਜੀ। ਹਾਂਜੀ ਬਲਜੀਤ ਜੀ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਸੜੀਆ ਦੇ ਵਿੱਚ ਮੇਲੇ ਤੇ ਪਹੁੰਚੇ ਹੋ?
ਮੈਨੂੰ ਅੱਜ ਬਹੁਤ ਚੰਗਾ ਲੱਗਿਆ। ਮੈਂ ਅੱਜ ਪਹਿਲੀ ਵਾਰੀ ਆਈ ਹਾਂ ਅਤੇ ਇੱਥੇ ਦਰਸ਼ਨ ਹੋਏ ਆ, ਕਾਫੀ ਰੱਬ ਰੂਹਾਂ ਦੇ ਦਰਸ਼ਨ ਹੋਏ ਆ ਔਰ ਭੈਣ ਭਰਾਵਾਂ ਦਾ ਸਹਿਯੋਗ ਮਿਲਿਆ, ਮੈਨੂੰ ਪਿਆਰ ਬਹੁਤ ਸਤਿਕਾਰ ਮਿਲਿਆ, ਜਿਵੇਂ ਕਿ ਬਾਈ ਹਰੀਸ਼ ਜੀ ਔਰ ਪ੍ਰਧਾਨ ਸਾਹਿਬ, ਪੂਰੀ ਪ੍ਰਬੰਧਕ ਕਮੇਟੀ ਸਾਡੇ ਗੋੜ ਸਿੰਘ ਪਿੱਛੇ ਖੜ੍ਹੇ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਮੇਰੀ ਮਹਾਰਾਜ ਅੱਗੇ ਅਰਦਾਸ ਹੈ, ਸ਼ਹੀਦੀ ਦਿਹਾੜੇ ਦਿਨ ਚੱਲ ਰਹੇ ਆ, ਕਿ ਪਰਮਾਤਮਾ ਨੂੰ ਹਰ ਸਾਲ ਇਸੇ ਤਰ੍ਹਾਂ ਇਕੱਤਰ ਕਰੇ ਔਰ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਇਹ ਮੇਲਾ ਲਵਾਉਂਦੇ ਰਹਿਣ ਅਤੇ ਸਾਡੇ ਵਰਗਿਆਂ ਨੂੰ, ਮਤਲਬ ਨਿਮਾਣਿਆਂ ਜਿਹਿਆਂ ਨੂੰ ਪਿਆਰ ਸਤਿਕਾਰ ਦਿੰਦੇ ਰਹਿਣ।
ਜੀ।
ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।